ਗਿਆਨ ਅਲਪ ਮਤ ਥੋਰੀ। ਅਸੀਂ ਮਤ ਥੋੜੀ ਵਾਲੇ ਆਪਾਂ ਨਹੀਂ ਸਮਝ ਸਕੇ, ਗੱਲ ਵੱਖਰੀ, ਪਰ ਬਾਬਾ ਜੀ ਦਾ ਪਿਆਰ ਇੱਕ ਅਥਾਹ ਆਕਾਸ਼ ਵਰਗਾ ਹੈ, ਸਮੁੰਦਰ ਵਰਗਾ ਨਹੀਂ। ਸਮੁੰਦਰ ਦਾ ਤਾਂ ਕਿਤੇ ਨਾ ਕਿਤੇ ਕਿਨਾਰਾ ਹੈ, ਇੰਡੀਆ 'ਚ ਕਈ ਜਗ੍ਹਾ ਤੇ ਲੱਗਦਾ ਕਿਨਾਰਾ, ਹੋਰ ਦੇਸ਼ਾਂ 'ਚ ਲੱਗਦਾ, ਪਰ ਆਕਾਸ਼ ਦਾ ਕੋਈ ਕਿਨਾਰਾ ਨਹੀਂ। ਇਸੇ ਤਰ੍ਹਾਂ ਬਾਬਾ ਜੀ ਦਾ ਹਿਰਦਾ ਇੱਕ ਮਾਂ ਵਰਗਾ ਤੇ ਪਿਤਾ ਵਰਗਾ ਹੈ। ਤੇ ਦੂਜੇ ਨੰਬਰ ਤੇ ਬਾਬਾ ਜੀ ਪਿਤਾ ਵਰਗੇ ਵੀ ਬਣੇ ਨੇ। ਸਮੇਂ ਅਨੁਸਾਰ ਬਾਬਾ ਜੀ ਨੇ ਸਾਨੂੰ ਝਿੜਕਣਾ ਵੀ ਕੀਤੀ, ਸੰਗੀਆਂ ਨੂੰ ਵੀ ਕੀਤੀ ਹੈ, ਇੱਕ ਸਿਆਣਾ ਪਿਤਾ ਬਣ ਕੇ। ਬਾਬਾ ਜੀ ਇੱਕ ਭਰਾ ਬਣ ਕੇ ਵੀ ਤੁਰੇ ਨੇ। ਕਈ ਵਾਰੀ ਬਾਬਾ ਜੀ ਨੇ ਬਹਿੰਗਮਾ ਸੰਗੀਆਂ ਨੂੰ ਭਰਾ ਵਾਂਗੂ ਪਿਆਰ ਕਰਨਾ, ਵੱਡਿਆਂ ਵਾਂਗੂ। ਇੱਥੋਂ ਤੱਕ ਕਿ ਬਾਬਾ ਜੀ ਮਿੱਤਰ ਦੋਸਤ ਵੀ ਬਣੇ ਨੇ। ਤੇ ਦੂਜੇ ਪਾਸੇ ਆ ਜਾਈਏ, ਬਾਬਾ ਜੀ ਗੁਰੂ ਵੀ ਬਣੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਵੀ ਬਣ ਕੇ ਦਿਖਾਇਆ। ਹਾਲਾਂਕਿ ਆਪਣੇ ਆਪ ਨੂੰ ਗੁਰੂ ਨਹੀਂ ਕਹਾਉਂਦੇ, ਨਾ ਹੀ ਮੰਨਿਆ ਕਦੀ। ਉਹ ਤਾਂ ਇਹ ਵੀ ਕਹਿ ਦਿੰਦੇ ਕਿ ਮੈਂ ਤਾਂ ਅਜੇ ਸਿੱਖ ਹੀ ਨਹੀਂ ਬਣਿਆ। ਇਹ ਵੀ ਕਹਿੰਦੇ ਸੁਣਿਆ ਕਿ ਮੈਂ ਤਾਂ ਕੇਵਲ ਗੁਰੂ ਘਰ ਦੀਆਂ ਵਿਹਲੀਆਂ ਰੋਟੀਆਂ ਖਾਂਦਾ, ਮੈਂ ਤਾਂ ਕੁਛ ਕਰਦਾ ਵੀ ਨਹੀਂ। ਇਹ ਵੀ ਸੁਣਿਆ, ਆਪ ਜੀ ਨੇ ਵੀ ਸੁਣਿਆ ਹੋਣਾ। ਬਾਬਾ ਜੀ ਕਹਿੰਦੇ ਮੈਂ ਤਾਂ ਕੁਛ ਕਰਦਾ ਹੀ ਨਾ, ਮੈਂ ਕੀਰਤਨ ਕਰਦਾ, ਨਾ ਮੈਂ ਜੋੜੀ ਵਜਾਉਣਾ। ਪਹਿਲੇ ਪਹਿਲੇ ਬਾਬਾ ਜੀ ਕਰਦੇ ਰਹੇ ਨੇ, ਪਰ ਬਾਬਾ ਜੀ ਕਹਿੰਦੇ ਹੁਣ ਮੈਨੂੰ ਤਾਂ ਰਾਗੀ ਕਰਨ ਵੀ ਨਹੀਂ ਦਿੰਦੇ। ਬਾਬਾ ਜੀ ਗੁਰੂ ਬਣ ਕੇ ਵੀ ਤੁਰੇ। ਕਿਵੇਂ? ਕੋਈ ਵੀ ਆਇਆ ਤੇ ਬਾਬਾ ਜੀ ਨੇ ਪੁੱਛਣਾ, ਪਿਆਰਿਆ ਅੰਮ੍ਰਿਤ ਛਕਿਆ? ਨਹੀਂ ਛਕਿਆ ਤਾਂ ਅੰਮ੍ਰਿਤ ਛਕੇ ਗੁਰੂ ਵਾਲਾ ਬਣ। ਇਹ ਮਾਰਗ ਕੌਣ ਦੱਸਦਾ? ਕੋਈ ਗੁਰੂ ਹੀ ਦੱਸ ਸਕਦਾ। ਗੁਰਬਾਣੀ ਨਾਲ ਜੋੜਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨਾ, ਬਾਬਾ ਜੀ ਗੁਰੂ ਵੀ ਬਣੇ ਨੇ ਤੇ ਬਾਬਾ ਜੀ ਉਸਤਾਦ ਵੀ ਬਣੇ ਨੇ। ਬੜੇ ਬਹਿੰਗਮਾਂ ਨੂੰ ਬਾਬਾ ਜੀ ਨੇ ਕੀਰਤਨ ਸਿਖਾਇਆ, ਤਬਲਾ ਸਿਖਾਇਆ ਤੇ ਬਾਬਾ ਜੀ ਦਾਤੇ ਵੀ ਬਣੇ ਨੇ। ਭਾਵ ਜਿਹੋ ਜਿਹੀ ਕਿਸੇ ਨੇ ਬਾਬਾ ਜੀ ਤੋਂ ਦਾਤ ਮੰਗੀ, ਬਾਬਾ ਜੀ ਨੇ ਉਹ ਦਾਤਾਂ ਵੀ ਵੰਡੀਆਂ ਨੇ। ਆਪਾਂ ਤੁਸੀਂ ਸਾਰੇ ਐਵੇਂ ਥੋੜ੍ਹੀ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਨਹੀਂ ਮਨਾਉਂਦਾ ਕੋਈ। ਤੇ ਹੁਣ ਗੱਲ ਆ ਗਈ ਬਾਬਾ ਜੀ ਦਾ ਜਨਮ ਦਿਨ ਮਨਾਉਣ ਦੀ। ਪਹਿਲੇ ਪਹਿਲੇ ਆਪਾਂ ਨਹੀਂ ਸੀ ਮਨਾਉਂਦੇ, ਆਪਾਂ ਸੱਤ ਦਸ ਸਾਲ ਤੋਂ ਤਕਰੀਬਨ ਆਏ ਸ਼ੁਰੂ, ਕਿਉਂਕਿ ਬਾਬਾ ਜੀ ਮਨਾਉਣ ਨਹੀਂ ਸੀ ਦਿੰਦੇ ਗੇ। ਬਾਬਾ ਜੀ ਤਿਆਗ ਬਿਰਤੀ ਬਾਬਾ ਜੀ ਦੀ ਕਿੰਨੀ ਹੈ। ਬਾਬਾ ਜੀ ਕਹਿੰਦੇ ਗੁਰੂ ਸਾਹਿਬਾਂ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ ਮਨਾਏ ਜਾ ਸਕਦੇ ਨੇ। ਪਰ ਸਮਾਂ ਪਿਆ, ਰਾਗੀ ਸਿੰਘਾਂ ਨੇ ਬੇਨਤੀ ਕੀਤੀ, ਬਾਬਾ ਜੀ ਦਿਲ ਕਰਦਾ ਆਪ ਜੀ ਦੇ ਜਨਮ ਦਿਹਾੜੇ ਤੇ ਅਸੀਂ ਕਥਾ ਕੀਰਤਨ ਕਰ ਲਈਏ। ਤੇ ਬਾਬਾ ਜੀ ਕਹਿੰਦੇ ਗੁਰਬਾਣੀ ਪੜ੍ਹਨ ਤੋਂ, ਕੀਰਤਨ ਕਰਨ ਤੋਂ ਤਾਂ ਮੈਂ ਰੋਕਦਾ ਹੀ ਨਹੀਂ। ਕਿਸੇ ਤਰੀਕੇ ਗੁਰਬਾਣੀ ਕੀਰਤਨ ਹੋ ਜਾਵੇ, ਸਤਸੰਗਤ ਹੋਵੇ ਤੇ ਕਰ ਸਕਦੇ। ਉਹ ਤੋਂ ਬਾਅਦ ਚ ਫਿਰ ਇਹ ਗੁਰਬਾਣੀ ਪੜ੍ਹ ਕੇ ਅਸੀਂ ਬਾਬਾ ਜੀ ਦੇ ਜਨਮ ਦਿਹਾੜੇ ਮਨਾ।